ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਜਾਣਾਂਗੇ bhai taru singh ਜੀ ਦੀ ਸ਼ਹੀਦੀ ਬਾਰੇ। bhai taru singh ਜੀ ਨੂੰ ਜ਼ਾਲਮਾਂ ਵੱਲੋਂ ਬਹੁਤ ਤਸੀਹੇ ਦਿੱਤੇ ਗਏ। ਜਦ bhai taru singh ਜੀ ਆਪਣੇ ਸਿਦਕ ਤੋਂ ਨਹੀਂ ਡੋਲੇ, ਫਿਰ ਉਹਨਾਂ ਦੀ ਖੋਪਰੀ ਉਤਾਰੀ ਗਈ। ਅੱਜ ਤੱਕ ਬਹੁਤ ਸਿੱਖ ਸੰਗਤਾਂ ਇਹ ਨਹੀਂ ਜਾਣਦੀਆਂ ਕਿ bhai taru singh ਜੀ ਖੋਪਰੀ ਉਤਾਰਨ ਤੋਂ ਕਿੰਨੇ ਦਿਨਾਂ ਬਾਅਦ ਸ਼ਹੀਦ ਹੋਏ। ਅੱਜ ਆਪਾਂ ਇਸੇ ਬਾਰੇ ਅੱਗੇ ਜਾਣਾਂਗੇ। ਪਹਿਲਾਂ ਆਪਾਂ ਜਾਣਾਂਗੇ bhai taru singh ਜੀ ਦੇ ਜਨਮ ਸਥਾਨ ਬਾਰੇ। ਆਓ ਆਪਾਂ ਜਾਣਦੇ ਹਾਂ bhai taru singh ਜੀ ਦੇ ਜਨਮ ਸਥਾਨ ਬਾਰੇ। bhai taru singh ਜੀ ਸੰਧੂ ਗੋਤ ਦੇ ਜੱਟ ਪਰਿਵਾਰ ਵਿੱਚ ਪੈਦਾ ਹੋਏ। ਸਤਾਰਾਂ ਸੌ ਵੀਹ ਈਸਵੀ ਤੋਂ ਸਤਾਰਾਂ ਸੌ ਪੰਤਾਲੀ ਅਠਾਰ੍ਹਵੀਂ ਸਦੀ ਦੇ ਇਤਿਹਾਸ ਦੇ ਸ਼ਹੀਦਾਂ ਵਿੱਚੋਂ ਇੱਕ ਮਹਾਨ ਸਿੱਖ ਸ਼ਹੀਦ ਹਨ। ਆਪ ਜੀ ਦਾ ਜਨਮ ਪਿੰਡ ਪੂਹਲਾ ਵਿਖੇ ਭਾਈ ਜੋਧ ਸਿੰਘ ਜੱਟ ਸੰਧੂ ਦੇ ਘਰ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਸੰਗਤ ਜੀ, ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਵਿੱਚ bhai taru singh ਜੀ ਜ਼ਰੂਰ ਲਿਖਣਾ ਹੈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ। ਤੇ ਆਓ ਆਪਾਂ ਹੁਣ ਜਾਣਦੇ ਹਾਂ bhai taru singh ਦੀ ਸ਼ਹੀਦੀ ਬਾਰੇ। ਮੰਨਿਆ ਜਾਂਦਾ ਹੈ ਕਿ ਖੋਪਰੀ ਉਤਰ ਜਾਣ ਤੋਂ ਬਾਅਦ ਵੀ ਆਪ ਬਾਈ ਦਿਨ ਤੱਕ ਜੀਵਤ ਰਹੇ। ਉਸ ਤੋਂ ਬਾਅਦ ਆਪ ਜੀ ਨੇ ਸ਼ਹੀਦੀ ਦਿੱਤੀ। ਆਪ ਉਸ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਵਿਰਾਜੇ। ਆਪ ਜੀ ਦੀ ਸ਼ਹੀਦੀ ਨੂੰ, ਆਪ ਜੀ ਦੀ ਆ ਦਿੱਤੀ ਸ਼ਹਾਦਤ ਨੂੰ ਅਸੀਂ ਆਪਣੀ ਨਿੱਤ ਦੀ ਅਰਦਾਸ ਵਿੱਚ ਯਾਦ ਕਰਦੇ ਹਾਂ ਤੇ ਆਪ ਜੀ ਦੀ ਸ਼ਹਾਦਤ ਨੂੰ ਸਾਰੀ ਸਿੱਖ ਸੰਗਤ ਵੱਲੋਂ ਕੋਟੀ ਕੋਟੀ ਪ੍ਰਣਾਮ ਤੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।